ਸਤਿ ਸ਼੍ਰੀ ਅਕਾਲ, Dainik Savera ਦੇ ਵਿੱਚ ਤੁਹਾਡਾ ਸਵਾਗਤ ਹੈ। delhi ਦੇ ਵਿੱਚ ਰਹਿਣ ਵਾਲੇ ਲੋਕ ਅਤੇ ਉੱਥੇ ਸਫ਼ਰ ਕਰਨ ਵਾਲੇ ਲੋਕਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੀ ਕਿ delhi ਟ੍ਰੈਫਿਕ ਪੁਲਿਸ ਨੇ ਨਵੀਂ ਐਡਵਾਈਜ਼ਰੀ ਜਿਹੜੀ ਹੈ ਉਹ ਜਾਰੀ ਕੀਤੀ ਹੈ, ਜਿਸ ਦੇ ਚਲਦੇ ਕਈ ਜਿਹੜੇ ਰੂਟ ਹੈ ਉਹਨਾਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ। ਘਰੋਂ ਨਿਕਲਣ ਤੋਂ ਪਹਿਲਾਂ ਐਡਵਾਈਜ਼ਰੀ ਜ਼ਰੂਰ ਉਹਨਾਂ ਲੋਕਾਂ ਨੂੰ ਦੇਖਣੀ ਚਾਹੀਦੀ ਹੈ ਜੋ delhi ਦੇ ਵਿੱਚ ਰਹਿੰਦੇ ਨੇ ਅਤੇ ਉੱਥੇ ਸਫ਼ਰ ਕਰਨਾ ਚਾਹੁੰਦੇ ਨੇ। ਦੱਸਦੀ ਕਿ delhi ਟ੍ਰੈਫਿਕ ਪੁਲਿਸ ਦੇ ਵੱਲੋਂ ਜਿਹੜੀ ਹੈ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਿਸ ਦੇ ਚਲਦੇ ਕਈ ਜਿਹੜੇ ਰੂਟ ਨੇ ਉਹ ਡਾਈਵਰਟ ਕੀਤੇ ਗਏ ਨੇ, ਉਹਨਾਂ ਦੇ ਵਿੱਚ ਤਬਦੀਲੀ ਕੀਤੀ ਗਈ ਹੈ ਤਾਂ ਕਿ ਲੋਕਾਂ ਨੂੰ ਮੁਸ਼ਕਲ ਜਿਹੜੀ ਹੈ ਉਹਦਾ ਸਾਹਮਣਾ ਨਾ ਕਰਨਾ ਪਵੇ। ਦੱਸ ਦਈਏ ਕਿ aap ਦੇ ਵੱਲੋਂ ਅੱਜ ਪੀਐਮ ਮੋਦੀ ਦਾ ਜਿਹੜੀ ਰਿਹਾਇਸ਼ ਹੈ ਉਸ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਗਿਆ ਹੈ, ਜਿਸ ਦੇ ਚਲਦੇ ਸੁਰੱਖਿਆ ਦੇ ਮੱਦੇਨਜ਼ਰ ਅਤੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਇਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ delhi ਟ੍ਰੈਫਿਕ ਪੁਲਿਸ ਦੇ ਵੱਲੋਂ ਜਿਹੜੀ ਨਵੀਂ ਐਡਵਾਈਜ਼ਰੀ ਹੈ ਉਹ ਜਾਰੀ ਕੀਤੀ ਗਈ ਹੈ, ਜਿਸ ਦੇ ਚਲਦੇ ਕਈ ਰੂਟ ਜਿਹੜੇ ਉਹ ਡਾਈਵਰਟ ਕੀਤੇ ਗਏ ਨੇ। ਅਜਿਹੇ ਦੇ ਵਿੱਚ ਨਵੀਂ delhi ਜਾਣ ਵਾਲੇ ਯਾਤਰੀਆਂ ਨੂੰ ਐਡਵਾਈਜ਼ਰੀ ਨੂੰ ਧਿਆਨ ਦੇ ਨਾਲ ਪੜ੍ਹ ਲੈਣਾ ਚਾਹੀਦਾ ਹੈ ਤਾਂ ਕਿ ਉਹਨਾਂ ਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਦੱਸਦੀ ਕਿ ਅੱਜ ਪ੍ਰਧਾਨ ਮੰਤਰੀ ਦੀ ਰਿਹਾਇਸ਼ ਦਾ ਆਮ ਆਦਮੀ ਪਾਰਟੀ ਦੇ ਵੱਲੋਂ ਘਿਰਾਓ ਕੀਤਾ ਜਾਣਾ ਹੈ। ਕਾਨੂੰਨ ਵਿਵਸਥਾ ਦੀ ਵਿਸ਼ੇਸ਼ ਸਥਿਤੀ ਦੇ ਮੱਦੇਨਜ਼ਰ ਰਾਜਧਾਨੀ delhi ਦੇ ਵਿੱਚ ਆਵਾਜਾਈ ਪ੍ਰਭਾਵਿਤ ਹੋਵੇਗੀ, ਜਿਸ ਦੇ ਚਲਦੇ ਪੁਲਿਸ ਨੇ ਟ੍ਰੈਫਿਕ ਐਡਵਾਈਜ਼ਰੀ ਜਾਰੀ ਕੀਤੀ ਹੈ। ਘਰ ਛੱਡਣ ਤੋਂ ਪਹਿਲਾਂ ਇਹ ਖਬਰ ਉਹਨਾਂ ਲੋਕਾਂ ਲਈ ਬੇਹੱਦ ਅਹਿਮ ਮੰਨੀ ਜਾ ਰਹੀ ਹੈ ਜਿਨ੍ਹਾਂ ਲੋਕਾਂ ਦੇ ਵੱਲੋਂ delhi ਵਿੱਚ ਸਫ਼ਰ ਕੀਤਾ ਜਾਣਾ ਅਤੇ ਜਿਹੜੇ ਲੋਕ delhi ਦੇ ਵਿੱਚ ਰਹਿੰਦੇ ਨੇ ਉਹਨਾਂ ਦੇ ਲਈ ਇਹ ਖਬਰ ਬੜੀ ਹੀ ਅਹਿਮ ਮੰਨੀ ਜਾ ਰਹੀ ਹੈ, ਕਿਉਂਕਿ ਨਵੀਂ delhi ਵਿੱਚ ਅੱਜ ਆਵਾਜਾਈ ਪ੍ਰਭਾਵਿਤ ਹੋ ਸਕਦੀ ਹੈ, ਜਿਸ ਦੇ ਚਲਦੇ delhi ਟ੍ਰੈਫਿਕ ਪੁਲਿਸ ਨੇ ਜਿਹੜੀ ਹੈ ਉਹ ਐਡਵਾਈਜ਼ਰੀ ਜਾਰੀ ਕੀਤੀ ਹੈ। ਟ੍ਰੈਫਿਕ ਪੁਲਿਸ ਨੇ ਕਿਹਾ ਹੈ ਕਿ ਤੁਗਲਕ ਰੋਡ, ਸਫਦਰਜੰਗ ਰੋਡ ਅਤੇ ਕੇਮਲ ਅਤਾਤੁਰਕ ਮਾਰਗ ਤੇ ਕਿਸੇ ਵੀ ਵਾਹਨ ਨੂੰ ਰੁਕਣ ਜਾਂ ਪਾਰਕ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਅੱਜ ਆਮ ਆਦਮੀ ਪਾਰਟੀ delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਸ਼ਰਾਬ ਨੀਤੀ ਮਾਮਲੇ ਵਿੱਚ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਪ੍ਰਧਾਨ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰ ਰਹੀ ਹੈ, ਜਿਸ ਕਾਰਨ ਪਟੇਲ ਚੌਂਕ ਮੈਟਰੋ ਸਟੇਸ਼ਨ ਦੇ ਬਾਹਰ ਭਾਰੀ ਸੁਰੱਖਿਆ ਬਲ ਵੀ ਤੈਨਾਤ ਕਰ ਦਿੱਤਾ ਗਿਆ ਹੈ, ਜੋ ਕਿ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਭਾਰੀ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ। ਅੱਜ aap ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਉਹ ਪੀਐਮ ਦੀ ਰਿਹਾਇਸ਼ ਦਾ ਜਿਹੜਾ ਹੈ ਘਿਰਾਓ ਕਰਨਗੇ, ਜਿਸ ਦੇ ਚਲਦੇ ਸੁਰੱਖਿਆ ਦੇ ਮੱਦੇਨਜ਼ਰ ਭਾਰੀ ਜਿਹੜੀ ਪੁਲਿਸ ਫੋਰਸ ਹੈ ਉਹ ਵੀ ਤੈਨਾਤ ਕੀਤੀ ਹੈ ਤੇ ਟ੍ਰੈਫਿਕ ਜਿਹੜੀ delhi ਟ੍ਰੈਫਿਕ ਪੁਲਿਸ ਹੈ ਉਸ ਦੇ ਵੱਲੋਂ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ ਤਾਂ ਕਿ ਲੋਕਾਂ ਨੂੰ ਕੋਈ ਵੀ ਮੁਸ਼ਕਲ ਹੈ ਜਿਸ ਦਾ ਸਾਹਮਣਾ ਉਹਨਾਂ ਨੂੰ ਨਾ ਕਰਨਾ ਪਵੇ। ਇਸ ਤੇ ਹੀ ਜ਼ਿਆਦਾ ਜਾਣਕਾਰੀ ਲੈ ਲੈਂਦੇ ਹਾਂ ਮੇਰੇ ਸਹਿਯੋਗੀ ਅਜੇ ਤੋਂ। ਜੀ ਅਜੇ, कैसी स्थिति बनी हुई है delhi में?
देखिए, आज जिस तरह से आम आदमी पार्टी ने प्रधानमंत्री के घर के घेराव का कॉल दिया है, उसको देखते हुए सुरक्षा के और ट्रैफिक के सख्त इंतजाम किए गए हैं। सुरक्षा की दृष्टि से कई सारे मेट्रो स्टेशन, जिसमें पटेल चौक मेट्रो स्टेशन है और उसके बाद जो 7 RCR का जो प्रधानमंत्री के निवास के पास का जो मेट्रो स्टेशन है, उनके बाहर सुरक्षा के अभूतपूर्व इंतजाम है। पैरामिलिट्री फोर्सेस को लगाया गया है। साथ ही इस पूरे प्रधानमंत्री के घर के आसपास के तकरीबन 5 किलोमीटर तक के रोड में, जिसमें तुगलक रोड आता है और बाकी कौटिल्या मार्ग है, चाणक्यपुरी, इन सब के आसपास मंदिर मार्ग, तीन मूर्ति, ऐसे सारे रास्ते जो प्रधानमंत्री के घर की तरफ जाते हैं, उस पे किसी भी तरह के वाहन को रुकने की इजाजत नहीं है। यानी आप वहां पे जा तो सकते हो उस मार्ग से, लेकिन उस पे पार्किंग नहीं कर सकते या रुक नहीं सकते। एहतियातन ये एडवाइजरी जो है delhi ट्रैफिक पुलिस की तरफ से दिया गया है और ये भी कहा गया है कि अगर स्थिति बिगड़ती है तो ऐसे में इन सारे मार्गों को बंद कर दिया जाएगा। इसमें पहले से ही
जी अजय, जी अजय,
जी पहले से ही लोगों को एहतियात बरतने के लिए कहा, वो अवॉइड करे जो प्रधानमंत्री के घर के या निवास की तरफ जाता है।
जी अजय, Delhi Police की ओर से कहा जा रहा है कि उन्होंने मंजूरी नहीं दी थी ये प्रोटेस्ट के लिए, तो कहा जा रहा है कि स्थिति तनावपूर्ण हो सकती है।
देखिए, प्रधानमंत्री के घर पे प्रोटेस्ट करने की इजाजत तो कभी भी साल के 365 दिन कभी भी नहीं दी जा सकती है। Delhi पुलिस कैसे इजाजत दे सकती है?
जी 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 जी।
प्रधानमंत्री के घर के आसपास पूरे साल 365 दिन धारा 144 लागू रहता है। वहां पे आप जाके खड़े ज्यादा देर नहीं हो सकते, भीड़ इकट्ठा नहीं हो सकती।
तो ऐसे में माना जा सकता है कि स्थिति तनावपूर्ण हो सकती है।
जी, निश्चित रूप से होली का अगला दिन है आज। वैसे ट्रैफिक कम है सड़कों पे, लेकिन अगर ये स्थिति बिगड़ती है तो Delhi Police ने अपनी तरफ से बहुत सख्त कार्रवाई करने के लिए पहले से ही पैरामिलिट्री फोर्सेस और Delhi Police के जवान सड़क पे उतार रखे हैं।
जी, तमाम जानकारी देने के लिए धन्यवाद। ਤਾਂ ਇਹ ਸਨ ਸਾਡੇ ਸਹਿਯੋਗੀ ਅਜੇ ਝਾ, ਜਿਹੜੇ delhi ਤੋਂ ਜੁੜੇ ਹੋਏ ਸਨ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਪੀਐਮ ਮੋਦੀ ਦੇ ਨਿਵਾਸ ਬਾਹਰ ਪੈਰਾਮਿਲਟਰੀ ਜਿਹੜੀ ਫੋਰਸ ਹੈ ਉਹ ਤੈਨਾਤ ਕੀਤੀ ਗਈ ਹੈ। ਕਿਸੇ ਨੂੰ ਵੀ ਮਨਜ਼ੂਰੀ ਨਹੀਂ ਹੈ ਕਿ ਪੀਐਮ ਮੋਦੀ ਦੀ ਰਿਹਾਇਸ਼ ਦਾ ਘਿਰਾਓ ਕਰ ਸਕਣ, ਕਿਉਂਕਿ 144 ਜਿਹੜੀ ਧਾਰਾ ਹੈ ਉਹ ਲਗਾਤਾਰ 365 ਦਿਨ ਸਾਲ ਦੇ ਉਹ ਪੀਐਮ ਮੋਦੀ ਦੇ ਨਿਵਾਸ ਬਾਹਰ ਲੱਗੀ ਰਹਿੰਦੀ ਹੈ। ਹੁਣ ਦੇਖਣਾ ਹੋਵੇਗਾ ਕਿ aap ਦੇ ਵੱਲੋਂ ਜਿਹੜਾ ਪ੍ਰੋਟੈਸਟ ਦਾ ਐਲਾਨ ਕੀਤਾ ਗਿਆ ਹੈ ਉਹ ਕੀ ਰੂਪ ਲੈ ਸਕਦਾ ਹੈ, ਕਿਉਂਕਿ ਪੀਐਮ ਮੋਦੀ ਦੀ ਰਿਹਾਇਸ਼ ਦਾ ਅੱਜ ਉਹਨਾਂ ਦੇ ਵੱਲੋਂ ਸੱਦਾ ਦਿੱਤਾ ਗਿਆ ਸੀ, ਜਿਸ ਦੇ ਚਲਦੇ ਸੁਰੱਖਿਆ ਜਿਹੜੀ ਹੈ ਉਹ ਵਧਾਈ ਗਈ ਹੈ। delhi ਟ੍ਰੈਫਿਕ ਪੁਲਿਸ ਦੇ ਵੱਲੋਂ ਜਿਹੜੀ ਰੂਟ ਹੈ ਉਹ ਡਾਈਵਰਟ ਕੀਤੇ ਗਏ ਨੇ ਤਾਂ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦਾ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਪਰ ਹੁਣ ਆਉਣ ਵਾਲੇ ਜਿਹੜਾ ਟਾਈਮ ਹੈ ਉੱਤੇ ਦੇਖਣਾ ਪਊਗਾ ਕਿ ਆਪ ਦਾ ਪ੍ਰੋਟੈਸਟ ਕਿਹੜੇ ਰੂਪ ਵੱਲ ਵੱਧਦਾ।